ਇੱਕ ਪਲਾਨਿੰਗ ਦੇ ਨਾਲ ਸਰੀਏ, ਪੈਟਰੋਲ, ਟਾਇਰ ਦਾ ਅਰੇਂਜਮੈਂਟ ਕਰਕੇ ਸਰਕਾਰ ਨੇ ਇੱਥੇ ਦੇ ਉਹ ਲੋਕਾਂ ਨੂੰ ਦਿੱਤਾ ਸੀ, ਜਿਨ੍ਹਾਂ ਨੂੰ ਕਿਹਾ ਸੀ ਕਿ ਆਹ ਲਓ ਪੈਸੇ, ਤੁਹਾਨੂੰ ਦਿਹਾੜੀਆਂ ਦਿੰਨੇ ਆਂ ਤੇ ਲੁੱਟਾਂ ਖੋਹ ਕਰੋ, ਸਿੱਖਾਂ ਨੂੰ ਮਾਰੋ। ਅੱਜ ਪੰਜਾਬ ਦੇ ਉਹ ਹਾਲਾਤ, ਪੰਜਾਬ ਤੋਂ ਆਏ ਕਿਸਾਨਾਂ ਨੂੰ, ਹਰਿਆਣੇ ਤੋਂ ਆਏ ਕਿਸਾਨਾਂ ਦੇ ਟਾਇਰਾਂ ਦੇ ਵਿੱਚ ਇਹ ਜੇ ਸੂਏ ਨੇ, ਇਹ ਸਪੈਸ਼ਲ ਦੇਖੋ ਨਵੇਂ ਸੂਏ।
ਪੰਜਾਬ ਦੇ ਕਿਸਾਨਾਂ ਨੇ ਦਿੱਲੀ ਤੇ ਧਾਵਾ ਬੋਲ ਕੇ ਕੇਂਦਰ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਨੇ। ਕਿਸਾਨਾਂ ਦੇ ਇਸ ਸੰਘਰਸ਼ ਨੂੰ ਵੇਖਦਿਆਂ ਕੇਂਦਰ ਸਰਕਾਰ ਦੇ ਹੱਥ ਪੈਰ ਫੁੱਲਦੇ ਨਜ਼ਰ ਆ ਰਹੇ ਨੇ। ਤਸਵੀਰਾਂ ਦਿੱਲੀ ਦੀਆਂ ਨੇ, ਜਿਸ ਵਿੱਚ ਇੱਕ ਕਿਸਾਨ ਮੋਦੀ ਸਰਕਾਰ ਤੇ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨ ਆਗੂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਨੂੰ ਰੋਕਣ ਲਈ ਮੋਦੀ ਸਰਕਾਰ ਵੱਲੋਂ ਨਵੇਂ-ਨਵੇਂ ਪੈਂਤੜੇ ਅਜ਼ਮਾਏ ਜਾ ਰਹੇ ਨੇ, ਜਿਸ ਦੌਰਾਨ ਟਰੈਕਟਰਾਂ ਦੇ ਟਾਇਰਾਂ 'ਚ ਸੂਏ ਮਾਰ ਕੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਉਸ ਵੱਲੋਂ ਦੋਸ਼ ਲਾਇਆ ਜਾ ਰਿਹਾ ਹੈ ਕਿ ਜਿਵੇਂ ਦਿੱਲੀ ਵੱਲੋਂ 1984 'ਚ ਪਲਾਨ ਬਣਾ ਕੇ ਸਿੱਖਾਂ ਨੂੰ ਮਾਰਿਆ ਗਿਆ ਸੀ, ਉਸੇ ਤਰ੍ਹਾਂ ਕਿਸਾਨਾਂ ਨੂੰ ਰੋਕਣ ਲਈ ਮੋਦੀ ਸਰਕਾਰ ਵੱਲੋਂ ਅਜਿਹੇ ਕਾਰਨਾਮੇ ਕੀਤੇ ਜਾ ਰਹੇ ਨੇ।
ਗਾਹਾਂ ਨਾ ਜਾ ਸਕੇ, ਅੱਗੇ ਨਾ ਜਾ, ਪਿੱਛੇ ਨਾ ਜਾ ਸਕੇ। ਆਹ ਸੂਏ ਦੇਖੋ, ਨਵੇਂ ਸੂਏ ਰੱਖੇ ਉਹਨਾਂ ਨੇ, ਨਾਲ ਦੀ ਖੋਂਦੇ ਲੱਗ ਜਾਂਦੇ ਵੀ ਟਾਇਰਾਂ ਦੇ ਵਿੱਚ। ਬਾਈ ਧਿਆਨ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰੀਕੇ ਨਾਲ ਤੁਹਾਨੂੰ ਦਿਖਾਇਆ ਕਿ ਦਿੱਲੀ ਵੱਲੋਂ ਜੋ ਇੱਥੇ ਬੰਬਬਾਰੀ ਕੀਤੀ ਗਈ ਹੈ, ਬੰਬਬਾਰੀ ਦੇ ਨਾਲ ਨਾਲ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ ਔਰ ਉਸ ਜਿਹੜੇ ਗੋਲੇ ਛੱਡੇ ਗਏ ਨੇ, ਉਸ ਗੋਲਿਆਂ ਦੇ ਵਿੱਚ ਤੁਸੀਂ ਇੱਕ ਚੀਜ਼ ਵੇਖੋ, ਬਹੁਤ ਸਾਰੇ ਇਦਾਂ ਦੇ ਨੌਜਵਾਨ ਸੀ ਜਿਹੜੇ ਸਾਡੇ ਵਾਂਗ ਬਿਨਾਂ ਵਰਦੀ ਤੋਂ ਆਏ ਹੋਏ ਸੀ, ਸਾਡੇ ਬਹੁਤ ਨੇੜੇ ਸੀਗੇ ਤੇ ਸਾਡੇ ਨੇੜੇ ਆ ਕੇ ਸਾਡੇ ਵਿੱਚ ਖੜ ਕੇ ਅੰਗ ਲਾ ਲਾ ਕੇ ਸਾਡੇ ਉੱਪਰ ਉਹਨੇ ਬੰਬ ਸੁੱਟੇ। ਸਭ ਤੋਂ ਖਤਰਨਾਕ ਜੋ ਦਿੱਲੀ ਨੇ ਪੰਜਾਬ ਨਾਲ ਸ਼ੁਰੂ ਤੋਂ ਲਗਾਤਾਰ ਇਹ ਮਾੜੀਆਂ ਨੀਤੀਆਂ ਖੇਡਦੀ ਆਈ ਏ। ਆਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਇਹ ਟਰੈਕਟਰ ਜੋ ਸਾਡੇ ਉੱਤੇ ਬਹੁਤ ਨੇੜੇ ਸੀ, ਉਹਦੇ ਵਿੱਚ ਇਹਨਾਂ ਨੇ ਇਹ ਸੂਏ ਵੇਖੋ, ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਸੰਨ 1984 ਦੇ ਵਿੱਚ ਇੱਕ ਪਲਾਨਿੰਗ ਦੇ ਨਾਲ ਸਰੀਏ, ਪੈਟਰੋਲ, ਟਾਇਰ ਦਾ ਅਰੇਂਜਮੈਂਟ ਕਰਕੇ ਸਰਕਾਰ ਨੇ ਇੱਥੇ ਦੇ ਉਹ ਲੋਕਾਂ ਨੂੰ ਦਿੱਤਾ ਸੀ, ਜਿਨ੍ਹਾਂ ਨੂੰ ਕਿਹਾ ਸੀ ਕਿ ਆਹ ਲਓ ਪੈਸੇ, ਤੁਹਾਨੂੰ ਦਿਹਾੜੀਆਂ ਦਿੰਨੇ ਆਂ ਤੇ ਲੁੱਟਾਂ ਖੋਹ ਕਰੋ, ਸਿੱਖਾਂ ਨੂੰ ਮਾਰੋ। ਅੱਜ ਪੰਜਾਬ ਦੇ ਉਹ ਹਾਲਾਤ, ਪੰਜਾਬ ਤੋਂ ਆਏ ਕਿਸਾਨਾਂ ਨੂੰ, ਹਰਿਆਣੇ ਤੋਂ ਆਏ ਕਿਸਾਨਾਂ ਦੇ ਟਾਇਰਾਂ ਦੇ ਵਿੱਚ ਇਹ ਜੇ ਸੂਏ ਨੇ, ਇਹ ਸਪੈਸ਼ਲ ਦੇਖੋ ਨਵੇਂ ਸੂਏ, ਪਤਾ ਨਹੀਂ ਕਿੰਨਾ ਹਜ਼ਾਰ ਸੂਆ ਇੱਕ ਸਟੇਟ ਨੇ, ਇਹ ਮੋਦੀ ਸਰਕਾਰ ਨੇ, ਦਿੱਲੀ ਦੀ ਸਰਕਾਰ ਨੇ ਖਰੀਦ ਕੇ ਦਿੱਤੇ ਨੇ। ਇਹ ਇੱਕ ਚੀਜ਼ ਕਲੀਅਰ ਕਰਦੀ ਹੈ, ਜਿਹੜੇ ਸਾਡੇ ਪੰਜਾਬ ਦੇ ਲੋਕ ਇਸ ਦਿੱਲੀ ਦੇ ਤਲਵੇ ਚੱਟਦੇ ਨੇ, ਬੀਜੇਪੀ ਦੇ ਤਲਵੇ ਚੱਟਦੇ ਨੇ, ਇਹ ਗੱਲ ਦਾ ਜਵਾਬ ਦੇਣ। ਅੱਥਰੂ ਗੈਸ ਦੇ ਗੋਲੇ ਛੱਡੇ, ਮੰਨ ਲਿਆ ਸੀ ਕਿ ਅਸੀਂ ਦਿੱਲੀ ਵੱਲ ਵੱਧ ਰਹੇ ਸੀ, ਤੁਸੀਂ ਰੋਕਣਾ ਚਾਹੁੰਦੇ ਹੋ, ਪਰ ਇਹ ਟਾਇਰਾਂ ਦੇ ਜਿਹੜੇ ਸੂਏ ਮਾਰੇ ਜੇ ਗਏ ਨੇ, ਇਹ ਕਿਸ ਸੰਵਿਧਾਨ ਦੇ ਅੰਡਰ ਆਂਦਾ ਹੈ? ਇਹ ਚੀਜ਼ ਜਿਹੜੇ ਸਾਡੇ ਲੋਕਲ ਲੀਡਰ ਨੇ, ਉਹਨਾਂ ਨੂੰ ਗੱਲ ਸਮਝਣ ਦੀ ਲੋੜ ਏ। ਤੇ ਸਾਡੇ ਕਿਸਾਨ ਭਰਾ, ਉਹ ਭਰਾ ਜਿਹੜੇ ਸਾਡੇ ਇਹਨਾਂ ਲੋਕਾਂ ਦੇ ਮਗਰ ਆਪਣੇ ਨਿੱਜੀ ਸਵਾਰਥਾਂ ਲਈ ਜਾਂਦੇ ਨੇ, ਅੱਜ ਇਹ ਕਿਸਾਨ ਆਪਣੀ ਜਾਨ ਤਲੀ ਤੇ ਧਰ ਕੇ ਇੰਨੇ ਸੌ ਕਿਲੋਮੀਟਰ ਸਫ਼ਰ ਤੈਅ ਕਰਕੇ ਇਹਨਾਂ ਦੇ ਵੱਲੋਂ ਲਗਾਏ ਗਏ ਰਸਤੇ ਵਿੱਚ ਛੇ ਬੈਰੀਅਰ ਗੇਟ ਤੋੜ ਕੇ ਟਰੈਕਟਰਾਂ ਦੇ ਨਾਲ, ਟਾਇਰਾਂ ਦੇ ਨਾਲ ਪੱਥਰ ਧੂਹ ਕੇ ਇੱਥੇ ਤੱਕ ਪਹੁੰਚੇ ਨੇ, ਬੰਬ ਚਲਾਏ ਜਾ ਰਹੇ ਨੇ। ਸਾਡੇ ਵਿੱਚ ਬਿਨਾਂ ਵਰਦੀ ਤੋਂ ਲੋਕ ਵਾੜੇ ਜਾ ਰਹੇ ਨੇ। ਹੋ ਸਕਦਾ ਇੱਥੇ ਵੀ ਸਾਡੇ ਵਿੱਚੋਂ ਲੋਕ ਸ਼ਾਮਲ ਹੋਣ ਜਿਨ੍ਹਾਂ ਦੀਆਂ ਕਰਤੂਤਾਂ ਨੇ ਧੜੀ ਧੜੀ ਦੇ ਪੈਸੇ ਖਰੀਦਣ ਵਾਲੇ ਲੋਕ। ਜੇ ਉਹ ਲੋਕ ਇਹ ਸੁਣਦੇ ਹੋਣ ਕਿ ਜਿਨ੍ਹਾਂ ਨੇ ਕਰਤੂਤਾਂ ਕੀਤੇ ਨੇ ਸਾਡੇ ਕਿਸਾਨਾਂ ਦੇ ਹੱਥ, ਜੋ ਨੌਜਵਾਨ ਕੋਈ ਵੀ ਆ ਗਿਆ ਤੇ ਧੂਹ ਧੂਹ ਕੇ ਇਹਨਾਂ ਦੇ ਨਾਲ ਹੀ ਉਹਨਾਂ ਦੇ ਵਿੱਚ ਛੇਦ ਕਰਾਂਗੇ, ਜਿੱਦਾਂ ਸਾਡੇ ਇਹਨਾਂ ਦੇ ਟਰੈਕਟਰਾਂ ਦੇ ਟਾਇਰਾਂ ਵਿੱਚ ਕੀਤੇ ਨੇ। ਤੇ ਸਾਡੇ ਕਿਸਾਨ ਭਰਾਵਾਂ ਨੂੰ ਇੱਕ ਅਪੀਲ ਆ, ਜਦੋਂ ਇੱਥੇ ਬੰਬਬਾਰੀ ਹੁੰਦੀ ਆ, ਸਾਡਾ ਧਿਆਨ ਸਾਰਿਆਂ ਦਾ ਉਧਰ ਨੂੰ ਚਲਾ ਜਾਂਦਾ ਆ ਤੇ ਉਹ ਆਪਣੀ ਕਾਰਵਾਈ ਪਿੱਛੇ ਕਰਦੇ ਨੇ। ਅਸੀਂ ਉਧਰ ਵੀ ਖਿਆਲ ਰੱਖਣਾ ਹੈ, ਨਾਲ ਨਾਲ ਆਪਣੇ ਸੰਦ ਸਹੇੜੇ ਜਿਹੜੇ ਅਸੀਂ ਲੈ ਕੇ ਆਏ ਆ, ਟਰੈਕਟਰ, ਟਰਾਲੀਆਂ, ਗੱਡੀਆਂ ਨੇ, ਮੋਟਰਸਾਈਕਲ ਨੇ, ਉਹਨਾਂ ਦਾ ਵੀ ਅਸੀਂ ਖਿਆਲ ਰੱਖਣਾ। ਤੇ ਜਿਹੜਾ ਵੀ ਬੰਦਾ ਸਾਡੇ ਕਾਬੂ ਆਂਦਾ ਆ, ਫਿਰ ਉਹਨੂੰ ਇੱਥੇ ਬੰਨ੍ਹ ਕੇ ਅਸੀਂ ਦਿੱਲੀ ਦੇ ਸਾਹਮਣੇ ਸਰੇਆਮ ਉਹ ਕਾਰਵਾਈ ਉਹਦੇ ਨਾਲ ਕਰਾਂਗੇ, ਉਹ ਸਾਡੇ ਸਿੰਘ ਸੂਰਮੇ ਪੁਰਾਣੇ ਸਮਿਆਂ ਤੋਂ ਕਰਦੇ ਆਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।